थोड़ा गोरा कर Thank <laughs> you. ਕੋਈ ਨਹੀਂ ਕੋਈ ਨਹੀਂ ਪਾਪੇ ਨੂੰ ਭਾਈ ਨਾ ਸਾਹਮਣੇ ਕਰਿਓ ਨਹੀਂ ਹਾਂ ਹਾਂ ਉਹ ਕਾਲ ਏ ਆਪਾਂ ਪਾਪੇ ਨੂੰ ਭੇਜੀ ਸ਼ੈਅ ਕਰਾਉਣੇ ਗੱਡੀ ਵਾਲੇ ਨੇ ਗੱਡੀ strength You are my unlimited I am Allah You are my cup of water You আহা যা ও আমারে ভরবে গো वीडियो करनी है मैं फोटो खींच खिंचना बाबा जी थोड़ा किधर हो Hãy subscribe cho kênh Ghiền Mì Gõ Để không bỏ lỡ những video hấp dẫn ਹਰ ਕੋ ਬੇਨੰਨਾ ਹੋ ਸਿਮਰੋ ਸਿਧਾਰਾ ਰਾਜ ਪ੍ਰੋਤਸਕ ਨੂੰ ਜਲਦੀ ਨੇਕ ਬਹਾਦਰ ਸਿੰਘ ਰਿਆ ਕਰਮਾਂ ਨੂੰ ਬੇਅੰਤ ਅਸ਼ਰਤ ਸਾਈਂ ਮੀਨਾ ਜੀ ਅਗणिमा ਹਾਂ ਇੱਕ ਨਵੰਬਰ ਨੂੰ ਇੱਥੋਂ ਪਿਛਲੇ 2023 ਦੇ ਵਿੱਚ ਗਈ ਆ 2 ਤਰੀਕ ਨੂੰ ਉੱਥੇ ਪਹੁੰਚੀ ਆ ਅਸੀਂ ਤਾਂ ਉਹ ਹੀ ਬੱਚਿਆਂ ਨੂੰ ਬੱਚਿਆਂ ਬਾਰੇ ਸੋਚੀਦਾ ਚਲੋ ਬੱਚੇ ਗਾਂ ਬਦਨ ਜਾਂ ਕਿਦਾਂ ਕਰਨ ਪੈਸੇ ਪੈਸੇ ਚੱਕ ਚੁੱਕ ਝਗਾ ਕੇ ਘੱਲੇ ਆ ਕੋ ਕੰਮ ਮਿਲਿਆ ਨਹੀਂ ਪਹਿਲਾਂ 8-9 ਮਹੀਨੇ ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ ਥੋੜਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ 2-3 ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਐਕਸੀਡੈਂਟ ਹੀ ਹੋਇਆ ਅਸੀਂ ਕਿਹੜਾ ਉੱਥੇ ਵੇਖਿਆ ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ ਹੁਣ ਕੀ ਕਰ ਸਕਦੇ ਆ ਜਿੱਦਾਂ ਵੀ ਆ ਡੇਡ ਬੋਡੀ ਤੇ ਲਿਆਉਣ ਦੇ ਵਿੱਚ ਆਪ ਦੀ ਕੋਈ ਕਿਸੇ ਨੇ ਮਦਦ ਕੀਤੀ ਨਹੀਂ ਕੋਈ ਮਦਦ ਨਹੀਂ ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ ਅਹੀਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ ਸਾਡੀ ਇਨਾ ਪਰਵਾਲੀ ਦੀ ਕਿਰਪਾ ਨਾਲ ਚਲੋ ਡੈਡ ਬੋਡੀ ਸਾਡੇ ਕੋਲ ਆ ਗਈ ਆਹੀ ਵੇਖ ਲਿਆ بڑی ਡੈਡ ਬੋਡੀ ਕੁੜੀ ਨੂੰ ਓਏ ਇੱਕ ਸਾਲ ਹੈ ਇੱਕ ਸਾਲ ਹੋਇਆ ਇੱਕ ਨੂੰ ਇਦਰੋਂ ਕੱਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਕਸ਼ੇ ਦੀ ਬੰਦ ਹੋ ਕੇ ਆ ਗਈ ਦੋ ਤ੍ਰਿਕ ਨੂੰ ਕੰਮ ਕੇ ਕੰਮ ਕਰਕੇ ਜਿਹੜੇ ਸਟਡੀ ਬੈਸਤੀ ਗਈ ਸੀ ਨਹੀਂ ਥਾਡੀ ਬੈਸਤੇ ਗਏ ਗੇ ਸਰਕਾਰਾਂ ਨੇ ਕੋਈ ਸੁੱਤੀਆਂ ਸਰਪਈਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨ ਗਿਆ ਸਰਕਾਰਾਂ ਤੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਦਾ ਹਰਤੀ ਕਰੇ ਕੀ ਕਰ ਸਕਦੇ ਚਲੋ ਆਪਣੇ ਪੈਰਾ ਦੇ ਸਟੈਂਡ ਹੋ ਜੇਗਾ ਪਰ ਇਸ ਤਰ੍ਹਾਂ ਦੇਖ ਕੇ ਇਹ ਆ ਉਹਦਾ ਇੰਨਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ ਧੋਖਾ ਕੀਤਾ ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ ਹੈ ਤੇ ਬੜੇ ਚਾਵਾ ਨਾਲ ਕੱਲੀ ਆਜ ਪਹਿਲੋ ਮੈਂ ਚਾਹੁੰਦਾ ਵੀ ਨਾ ਜਾਵੇ ਇੱਥੇ ਪੜ੍ਹ ਲਿਖ ਕੇ ਤੇ ਕੰਮ ਕਰੇ ਨਹੀਂ ਡੈਡੀ ਜਾਣਾ ਹੀ ਜਾਣਾ ਜਾਣ ਹੀ ਜਾਣਾ ਖੜੇ ਪੈ ਗਏ ਬੱਚੇ ਇੱਕ ਦੂਜੇ ਅਲ ਬੇਕ ਕੇ ਅੜ ਪਤਾ ਥੋੜੀ ਪਿਆਨੇ ਬੰਦ ਹੋ ਗਿਆ ਹੈਣਾ ਪੇਟੀ ਚ ਮਾਂ ਬਾਪ ਤੇ ਕਰਦੇ ਆ ਬੱਚਾ ਵਾ ਤੇ ਤੁਸੀਂ ਮੇਰੇ ਕੀ ਕਹਿਣਾ ਚਾਹੋ ਉਹ ਨਾਂ ਵਾਰੇ ਉਹ ਹੀ ਕਾਪਾ ਕਹਿ ਸਕਦੇ ਵੀ ਕੁੜੀਆਂ ਨੂੰ ਨਾ ਘੱਲੋ ਆਪਣੇ ਬੱਚੇ ਦੇ ਦੋ ਚਾਰ ਆ ਇੱਕ ਅੱਧਾ ਘੱਲੋ ਨਾ ਘੱਲੋ ਸਾਰਿਆਂ ਨੂੰ ਉਹ ਹੜਾਈ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ ਦੋ ਗੁੱਡੀਆਂ ਇੱਕ ਵੱਡੀ ਆ ਇਹਦੀ ਕਿਸਮਤ ਹੀ ਐਦਾ ਹੀ ਕੀ ਕਰ ਸਕਦੇ ਆ ਠੀਕ ਗੁੱਡੀ ਸੀ ਇਹ ਨਹੀਂ ਛੋਟੀ ਗੁੱਡੀ ਹੀ ਛੋਟੀ ਗੁੱਡੀ ਆ ਵੱਡੀ ਗੁੱਡੀ ਨੂੰ ਪਹਿਲੋ ਘੱਲਣਾ ਸੀ ਉਹਦੇ ਕੋ ਨਹੀਂ ਆਏ ਨੰਬਰ ਨੰਬਰ ਨਹੀਂ ਆਏ ਉਸ ਕੋ ਉਸ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਦਾ ਅੰਜਾਲੀ ਇੰਨਾ ਹੈਗਾ ਚੌਥਾ ਮਹੀਨਾ ਦੇ ਵਿੱਚ ਵਿੱਚ ਬਣ ਕੇ ਤੇ ਕਿਹੜੀ ਕੰਟਰੀ ਚ ਉਹ ਗਈ ਆ ਕਿਹੜੀ ਕੰਟਰੀ ਚ ਗਈ ਸੀ ਇਹ ਕੈਨੇਡਾ ਗਈ ਸੀ ਬੱਚੀ ਨਾਲ ਕੀ ਹੋਇਆ ਆਏ ਮੈਨੋੜੇ ਆਂਦੇ ਐਕਸੀਡੈਂਟ ਹੋਇਆ ਮੈਨੂੰ ਕੀ ਪਤਾ ਹੁੰਨਗਾਰੀ ਕੀ ਹੋਇਆ ਵਾ ਮੇਰੇ ਦੀਨ ਕੀ ਪਤਾ ਕੀ ਹੋਇਆ ਮੈਨੂੰ ਇਹੋ ਆਂਦੇ ਐਕਸੀਡੈਂਟ ਹੋਇਆ ਆਏ ਮੇਰੀ ਤੀਹ ਦਾ ਮੈਨੂੰ ਇਨਸਾਫ ਚਾਹੀਦਾ ਹੋਰ ਨਹੀਂ ਮੈਨੂੰ ਕੋਈ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਆਪਣੀ ਤੀਹ ਜਿਹੜਾ ਦਿੱਤੇ ਬੇਟੀ ਦੀ ਮਰਦ ਕਦੇ ਦਾਸਨ ਸਰਕਾਰ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਵੱਡਾ ਚੜਗਾ ਲੱਗਾ ਏ ਮ੍ਰਿਤਕ ਦੇਖ ਦਾ ਜਦੋਂ ਅਸੀਂ ਸਰੀਰ ਵੇਖਿਆ ਏ ਤੇ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉੱਤੋਂ ਬਣਕ ਲੀਆਂ ਵਾ ਕਿਹਾ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਵ ਮੰਨ ਦੇ ਉੱਤੇ ਬੀਤੰਦੀ ਆ ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀ ਜਾਣਦੇ ਆ ਚਲੋ ਬਾਕੀ ਰੱਬ ਦਾ ਭਾਣਾ ਵਾ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਆ ਦੇ ਮਾਵਾ ਕਾਉਂ ਸਰਗ ਬਾਨੀ ਦਾ ਭਾਣਾ ਜਿਹੜਾ ਵਾ ਨਾ ਤੁਮ ਮੰਨਣਾ ਪੈਣਾ ਵਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ